ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਨੈਣਾ ਜੀ। ਧਰਨੇ ਦਾ ਤਾਂ ਜੀ ਕੱਲ੍ਹ ਨੰਗੀ ਹੈ, ਜੋ ਗੁੰਡਾਗਰਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਨੰਗੀ ਕੀਤੀ ਹੈ, ਅੱਜ ਤੱਕ ਕਿਸੇ ਸਰਕਾਰ 'ਚ ਇਹ ਨਹੀਂ ਸੀ ਹੋਈ।
ਪੰਚਾਇਤੀ ਚੋਣਾਂ ਨਾਮਜ਼ਦਗੀ ਵਿੱਚ ਧੱਕੇਸ਼ਾਹੀ ਨੂੰ ਲੈ ਕੇ ਭਾਜਪਾ ਅਤੇ ਕਾਂਗਰਸ ਨੇ ਗਗਨ ਚੌਂਕ ਤੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੇ ਨਾਲ ਹੀ ਸਾਬਕਾ ਵਿਧਾਇਕ ਹਰਦਿਆਲ ਕੰਬੋਜ ਨੇ ਰਾਜਪੁਰਾ ਅਤੇ ਘਨੌਰ ਦੇ ਵਿਧਾਇਕਾਂ ਤੇ ਸ਼ਰੇਆਮ ਲੋਕਤੰਤਰ ਦਾ ਕਤਲ ਕਰਨ ਦੇ ਆਰੋਪ ਲਗਾਏ ਨੇ। ਭਾਜਪਾ ਜਨਰਲ ਸਕੱਤਰ ਜ਼ਿਲ੍ਹਾ ਪ੍ਰਦੀਪ ਨੰਦਾ ਰੁਪਿੰਦਰ ਰੂਪੀ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੇਤਾਵਾਂ ਨੇ ਅੰਗਰੇਜ਼ਾਂ ਅਤੇ ਮੁਗਲਾਂ ਤੋਂ ਵੀ ਵੱਧ ਕੇ ਸ਼ਰੇਆਮ ਗੁੰਡਾਗਰਦੀ ਪੁਲਿਸ ਨਾਲ ਮਿਲ ਕੇ ਕੀਤੀ ਹੈ।
ਨਹੀਂ, ਕੁਝ ਵੀ ਨਹੀਂ ਦੱਸ ਰਹੇ, ਸਿਰਫ ਐਲੀਗੇਸ਼ਨ ਕਹਿ ਰਹੇ ਜੀ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਮੈਂ ਸੁਰਲ ਕਲਾਂ ਤੋਂ ਜੀ।
ਕਿਸ ਚੀਜ਼ ਦੇ ਕਾਗਜ਼ ਭਰੇ ਸੀ?
ਸਰਪੰਚੀ ਦੇ ਕਾਗਜ਼ ਭਰੇ ਹੋਏ।
ਫਿਰ ਕੀ ਹੋਇਆ ਜੀ?
ਉਹਨਾਂ ਅੱਜ ਪਤਾ ਲੱਗਿਆ ਵੀ ਰਾਤ ਇਹਨਾਂ ਨੇ ਕਾਗਜ਼ ਰਿਜੈਕਟ ਕਰਤੇ ਜੀ ਸਾਡੇ, ਅਸੀਂ ਫੋਨ ਤੇ ਦੇਖਿਆ ਜੀ।
ਨਹੀਂ, ਰਿਜੈਕਟ ਦਾ ਕਾਰਨ ਕੋਈ ਦੱਸਿਆ ਗਿਆ ਉਹਦੇ?
ਕੋਈ ਕਾਰਨ ਨਹੀਂ ਦੱਸਿਆ ਜੀ, ਕੁਛ ਨਹੀਂ ਪਤਾ ਹੀ ਨਹੀਂ ਹੈ ਜੀ। ਹੁਣ ਤਾਂ ਅਸੀਂ
ਸਿਰਫ ਆਮ ਆਦਮੀ ਦੇ ਵਰਕਰ ਦੇ
ਹੁਣ ਉਹਨਾਂ ਦੇ ਅੱਜ ਮੋਬਾਈਲ ਤੇ ਪਤਾ ਲੱਗਿਆ ਵੀ ਸਾਡੇ ਕਾਗਜ਼ ਰਿਜੈਕਟ ਹੋ ਗਏ।
ਮੇਰਾ ਨਾਮ ਤੁਹਾਡਾ?
ਜਵਾਨ ਚੰਦ ਹੈ ਜੀ, ਸੁਰਲ ਕਲਾਂ ਤੋਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਾਗਜ਼ ਰੱਦ ਹੋਏ ਤੁਹਾਡੇ?
ਹਾਂ, ਸਾਡੇ ਕਾਗਜ਼ ਇਹਨਾਂ ਨੇ ਰੱਦ ਕਰਤੇ ਜੀ। ਸਰਪੰਚੀ ਦੀ ਚੋਣ ਲੜ ਰਹੇ ਤੇ ਅਸੀਂ ਕਹਿੰਦੇ ਚੋਣ ਨਿਰਪੱਖ ਹੋਵੇ, ਸਿੱਧੀ ਚੋਣ ਹੋਵੇ ਔਰ ਸਾਡੇ ਜਿਹੜੇ ਕਾਗਜ਼ ਆ ਸਹੀ ਕਰਕੇ ਸਾਨੂੰ ਚੋਣ ਲੜਾਈ ਜਾ, ਅਸੀਂ ਚੋਣ ਲੜਨ ਤਿਆਰ।
ਚਾਰ ਬੰਦਿਆਂ ਦੇ ਕਾਗਜ਼ ਭਰੇ ਹੋਏ ਜੀ, ਤਿੰਨਾਂ ਦੇ ਰਿਜੈਕਟ।
ਬਸ।
ਆਪਣਾ ਸੁਰਲ ਕਲਾਂ ਤੋਂ ਭਰਿਆ ਸੀਗਾ ਜੀ। ਇਹਨਾਂ ਨੇ ਸਾਨੂੰ ਪਹਿਲਾਂ ਹੀ ਦੱਸ ਦਿਆ ਸੀਗਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਅਸੀਂ ਕੈਂਸਲ ਕਰਵਾਉਣੇ ਆ। ਇਹਨਾਂ ਨੇ ਜਿਹੜਾ ਬਿੱਟੂ ਆ, ਜਿਸ ਦਾ ਨਾਮ ਆਇਆ ਜੀ, ਉਸਨੇ ਮੇਰੇ ਬੰਦੇ ਗੁਰਤੇਜ ਸਿੰਘ ਨੂੰ ਪਹਿਲਾਂ ਹੀ ਇਹ ਗੱਲ ਕਹੀ ਸੀਗੀ ਕਿ ਚਾਹੇ ਮੇਰਾ 5 ਲੱਖ ਲੱਗੇ, ਚਾਹੇ 10 ਲੱਖ ਰੁਪਇਆ ਲੱਗੇ, ਵੀ ਮੈਂ ਕੀ ਕਹਿੰਦੇ ਤੁਹਾਡੇ ਪੇਪਰ ਕੈਂਸਲ ਕਰਾਣੇ, ਵੀ ਹੁਣੇ ਮੇਰੇ ਨਾਲ ਜੁੜ ਜਾਓ, ਠੀਕ ਹੈ। ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਮੈਂ ਨੀਨਾ ਮਿੱਤਲ, ਮੈਡਮ ਨੀਨਾ ਮਿੱਤਲ ਨੂੰ 30 ਲੱਖ ਰੁਪਇਆ ਦਿਆ ਹੋਇਆ ਹੈ, ਵੀ ਮੈਂ ਪਿੰਡ ਦੇ ਵਿੱਚ ਉਹਨੇ ਕਿਹਾ ਹੋਇਆ ਸੀਗਾ। ਉਸਦੇ ਵੀ ਮੇਰੇ ਕੋਲ ਬੰਦੇ ਆ, ਮੇਰੇ ਕੋਲ ਸਬੂਤ ਹੈ। ਮੇਰਾ ਇੱਕ ਮੇਰਾ ਪੰਚ ਸੀਗਾ, ਉਹਨੂੰ ਕੱਲ ਮਿਲਿਆ, ਉਹਨੂੰ ਇਹ
ਹੋ ਗਿਆ ਨਾ ਤੁਹਾਡਾ?
ਨਹੀਂ, ਸਾਡੇ ਪਿੰਡ ਸੁਰਲ ਕਲਾਂ ਦਾ, ਸਾਡਾ ਸੁਰਲ ਕਲਾਂ ਦਾ ਮੈਟਰ ਜਿਹੜਾ ਮੇਨ ਹੈ, ਸੁਰਲ ਕਲਾਂ ਦਾ ਮੇਨ ਮੈਟਰ ਹੈ, 10-20 ਰੁਪਈਆਂ ਦਾ ਨਹੀਂ ਹੈ। ਚੋਣ ਕਾਹਦੇ ਪਿੱਛੇ ਲੜੀ ਜਾ ਰਹੀ ਹੈ? ਸਾਡਾ ਥਰਮਲ ਪਲਾਂਟ ਦਾ ਸਾਮਲਾਟ ਦਾ 55 ਕਰੋੜ ਰੁਪਈਆ ਬੈਂਕ 'ਚ ਪਿਆ। ਉਹ ਪੈਸੇ ਤੇ ਇਹਨਾਂ ਲੀਡਰਾਂ ਦੀ ਅੱਖ ਹੈ, ਉਸ ਪਿੰਡ ਦੇ ਗਲਤ ਬੰਦਿਆਂ ਨੂੰ ਚੁਣ ਕੇ ਉਹ ਪੈਸੇ ਨੂੰ ਹੜੱਪ ਕਰਨਾ ਚਾਹੁੰਦੇ। ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਜਿੰਨੀ ਦੇਰ ਤੱਕ ਇਹ ਸਥਿਤੀ ਸਪਸ਼ਟ ਨਹੀਂ ਹੁੰਦੀ, ਉਨੀ ਦੇਰ ਤੱਕ ਡੀਸੀ ਸਾਹਿਬ
ਹੁੰਦਾ ਸੀ, ਉਹ ਤੋਂ ਵੀ ਅੱਗੇ ਵੱਧ ਕੇ ਜ਼ੁਲਮ ਕੀਤਾ। ਜੋ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਨੂੰ ਤਕੜਾ ਕਰਨ ਵਾਸਤੇ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ, ਉਹਦੇ ਵਿੱਚ ਜਿੰਨਾ ਧੱਕਾ ਪੰਜਾਬ ਸਰਕਾਰ ਨੇ ਰਾਜਪੁਰਾ ਵਿੱਚ ਔਰ ਘਨੌਰ ਵਿੱਚ ਕੀਤਾ, ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣ ਕੇ ਰਹਿ ਗਿਆ। ਇੱਥੇ ਦੇ ਨੇਤਾ ਲੋਕ, ਇੱਥੇ ਦੇ ਐਮਐਲਏ ਉੱਥੇ ਬੈਠ ਕੇ ਸਾਡੇ ਲੋਕਾਂ ਦੇ ਪਰਚੇ ਰੱਦ ਕਰਾਏ, ਉਹਨਾਂ ਨਾਲ ਤਸ਼ੱਦਦ ਕੀਤਾ, ਉਹਨਾਂ ਦੇ ਥੱਪੜ ਮਾਰੇ। ਪੁਲਿਸ ਪ੍ਰਸ਼ਾਸਨ ਔਰ ਰਾਜਪੁਰਾ ਪ੍ਰਸ਼ਾਸਨ ਉਹਨਾਂ ਦੇ ਨਾਲ ਮਿਲਿਆ ਹੋਇਆ। ਹੁਣ ਵੀ ਦੇਖ ਲਓ, ਪੁਲਿਸ ਪ੍ਰਸ਼ਾਸਨ ਨੇ ਇੱਕ ਸਾਡੇ ਕਾਰਜਕਰਤਾ ਨੂੰ ਥੱਪੜ ਮਾਰਿਆ। ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਸਾਨੂੰ ਆਪਣੀਆਂ ਜਾਨਾਂ ਦੇਣੀਆਂ ਪੈਣ। ਅਸੀਂ ਜਮਹੂਰੀਅਤ ਨੂੰ ਕਾਇਮ ਕਰਨ ਵਾਸਤੇ, ਲੋਕ ਰਾਜ ਨੂੰ ਕਾਇਮ ਕਰਨ ਵਾਸਤੇ, ਪੰਚਾਇਤੀ ਰਾਜ ਦੀ ਮਜ਼ਬੂਤੀ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਕਾਰਜਕਰਤਾ ਆਪਣੀ ਜਾਨ ਦੇਣ ਵਾਸਤੇ ਵੀ ਤਿਆਰ ਹੈ। ਕਿਉਂਕਿ ਅੱਜ ਸਾਡੇ ਜਗਦੀਸ਼ ਕੁਮਾਰ ਜੀ ਜੱਗਾ, ਜਿਨ੍ਹਾਂ ਨੂੰ ਡਾਕਟਰਸ ਨੇ ਬੈੱਡ ਰੈਸਟ ਦੱਸਿਆ ਹੋਇਆ, ਉਹ ਘਰੇ ਪਏ ਆਰਾਮ ਕਰ ਰਹੇ ਹੈ ਉਹ, ਕਿਉਂਕਿ ਉਹਨੂੰ ਬੈੱਡ ਰੈਸਟ ਦੱਸਿਆ ਹੋਇਆ। ਉਹਨਾਂ ਨੇ ਸਾਡੀ ਡਿਊਟੀ ਲਾਈ ਕਿ ਜਾ ਕੇ ਪੰਜਾਬ ਸਰਕਾਰ ਦੇ ਬਾਅਦ ਖਿਲਾਫ ਮੁਰਦਾਬਾਦ ਕਰੋ। ਸਾਡੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਅਸੀਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਇਹ ਮੰਗ ਕਰਦੇ ਹਾਂ ਕਿ ਜਿਹੜੇ ਅੱਜ ਸੈਂਕੜੇ ਲੋਕ ਸੂਲਰ ਪਿੰਡ ਦੇ, ਨਲਾਸ ਪਿੰਡ ਦੇ, ਨੈਣਾ ਪਿੰਡ ਦੇ ਤੇ ਹੋਰ ਪਿੰਡਾਂ ਦੇ ਆਏ ਹੋਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਚੁਣਾਵ ਆਯੋਗ ਨੂੰ ਵੀ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਇਸ ਬਾਰੇ?
ਅਸੀਂ ਸਾਰਾ ਰਾਈਟਿੰਗ 'ਚ ਕਰ ਰਹੇ ਹਾਂ, ਮੇਲ ਕਰ ਰਹੇ ਹਾਂ। ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤਾਂਗੇ, ਪੂਰਾ ਬਖਸ਼ਾਂਗੇ ਨਹੀਂ।
ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਕਹਿਣਾ ਹੈਗਾ ਕਿ ਪਹਿਲੇ ਕਾਂਗਰਸ ਔਰ ਬੀਜੇਪੀ, ਅਕਾਲੀ ਦਲ ਦੇ ਟਾਈਮ ਹੀ ਇਹ ਧਰਨੇ, ਇਹੋ ਜਿਹੇ ਧੱਕੇ ਹੁੰਦੇ ਸੀ। ਅੱਜ ਅਗਰ ਕੋਈ ਹੋਇਆ ਤਾਂ ਇਹ ਕਿਉਂ ਚੀਕ ਰਹੇ ਹੈ?
ਆਮ ਆਦਮੀ ਪਾਰਟੀ ਹੈ ਝੂਠੀ ਹੈ, ਝੂਠ ਦਾ ਪਲੰਦਾ ਹੈ। ਕਿਹੜਾ ਇਹਨਾਂ ਸੱਚਾ ਹੈ? ਸਾਰੇ ਝੂਠ, ਸਿਰੇ ਤੋਂ ਲੈ ਕੇ ਉੱਪਰ ਤੱਕ ਝੂਠ ਬੋਲ ਰਹੇ ਹੈ, ਕੋਈ ਕੁਛ ਨਹੀਂ। ਜਦ ਉਹਨਾਂ ਨੇ ਕੀਤਾ ਧੱਕਾ, ਤੁਸੀਂ ਪ੍ਰਦਰਸ਼ਨ ਕਰ ਲੈਂਦੇ। ਸਾਡਾ ਜਮਹੂਰੀਅਤ ਹੱਕ ਹੈ, ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਸਾਨੂੰ ਜ਼ਬਰਦਸਤੀ ਭਜਾਇਆ ਜਾ ਰਿਹਾ। ਪੁਲਿਸ ਦੇ ਅਫਸਰ ਇਹ ਲੋਲੀਪੌਪ ਦੇ ਰਹੇ ਹੈ ਜੀ, ਟੇਬਲ ਤੇ ਬੈਠ ਕੇ ਗੱਲ। ਸਾਨੂੰ ਰਾਈਟਿੰਗ ਦੇਣ ਕਿ ਕੱਲ੍ਹ ਤੁਹਾਨੂੰ ਤੁਹਾਡਾ ਹੱਕ ਮਿਲੇਗਾ, ਅਸੀਂ ਧਰਨਾ ਚੱਕਦੇ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ ਅੱਜ?
ਦੇਖੋ, ਇਹਨਾਂ ਨੇ ਮੈਂ ਸਮਝਦਾ ਜਿਹੜੇ ਲੋਕਤੰਤਰ ਦੇ ਜਿਹੜਾ ਘਾਣ ਕੀਤਾ, ਉਹਦੀਆਂ ਸਾਰੀਆਂ ਸੀਮਾਵਾਂ ਪਾਰ ਕਰ ਦਿੱਤੀਆਂ।
ਕਿਵੇਂ ਜਿਹੜਾ ਹੈਗਾ ਪਹਿਲਾਂ ਲੋਕਾਂ ਨੂੰ ਵੱਡੇ ਵੱਡੇ ਸਬਜ਼ ਵਿਖਾ ਕੇ, ਬਾਹਰ ਵਿਖਾ ਕੇ ਲੁੱਟਿਆ ਗਿਆ ਹੈਗਾ। ਅੱਜ ਜੇ ਇਹਨਾਂ ਨੂੰ ਵੋਟ ਦੇ ਪਤਾ ਲੱਗ ਰਿਹਾ ਸੀ, ਕਿਉਂਕਿ ਪਿਛਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ ਇੱਥੇ 54,000 ਤੋਂ ਘੱਟ ਕੇ 22,000 ਵੋਟ ਰਹਿ ਗਈ ਇਹਨਾਂ ਦੀ, 32,000 ਵੋਟ ਉੱਠ ਗਈ ਔਰ 10,000 ਵੋਟ ਤੇ ਅਸੀਂ ਕਾਂਗਰਸ ਪਾਰਟੀ ਜਿੱਤ ਕੇ ਆਈ ਹੈ ਇੱਥੋਂ। ਤੇ ਅੱਜ ਵੀ ਇਹਨਾਂ ਨੂੰ ਅਕਲ ਨਹੀਂ ਆਈ। ਹੁਣ ਇਹਨਾਂ ਨੂੰ ਪਤਾ ਸੀਗਾ ਕਿ ਜਿਹਦੇ ਵੀ ਨਾਮ ਨੀਨਾ ਮਿੱਤਲ ਦੇ ਨਾਲ ਲੱਗੇਗਾ, ਉਹ ਬੰਦੇ ਸ਼ਰੇਆਮ ਹਾਰ ਜਾਣਗੇ ਪਿੰਡਾਂ ਦੇ ਵਿੱਚ। ਅੱਜ ਜਿਹੜੇ ਜਿੱਤਣ ਵਾਲੇ ਉਮੀਦਵਾਰ ਸੀ, ਇਹਨਾਂ ਨੇ ਘਰੇ ਬੈਠ ਬੈਠ ਕੇ, ਯਾਰ ਇਹ ਵੀ ਕੋਈ ਗੱਲ ਆ। ਲਓ, ਮੈਂ ਤੁਹਾਨੂੰ ਇੱਕ ਬੜੀ ਵੱਡੀ ਉਦਾਹਰਨ ਦਿੰਦਾ। ਪਹਿਲਾਂ ਤਾਂ ਮੇਰੀ ਇਹ ਡਿਮਾਂਡ ਹੈ ਕਿ ਜਿਹੜਾ ਉਰੇ ਦਾ BDO ਆ, ਉਹਨੂੰ ਡਿਸਮਿਸ ਕੀਤਾ ਜਾਵੇ ਅਤੇ ਉਹ 'ਤੇ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ। ਇਹ ਸ਼ਾਮਦੂ ਪਿੰਡ ਆ, ਇੱਥੇ ਇੱਥੇ ਜਿਹੜੇ ਬੰਦੇ ਨੂੰ ਜਿਤਾਇਆ, ਉਹਨੇ ਆਪ ਜੁਆਇੰਟ ਡਾਇਰੈਕਟਰ ਨੇ ਉਹਦੇ ਖਿਲਾਫ ਮਤਲਬ ਕਿ ਕੇਸ, ਪੰਚਾਇਤ ਜ਼ਮੀਨ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀ ਉਹਦਾ ਕੀਤਾ, ਔਰ ਉਹਨੇ ਆਪ ਲਿਖ ਕੇ ਦਿੱਤਾ ਕਿ ਮੇਰੇ ਪਾਸ ਪੰਚਾਇਤੀ ਜ਼ਮੀਨ ਆ ਅਤੇ ਮੈਨੂੰ ਇਹ ਮੇਰਾ ਇਹਦਾ ਰੇਟ ਫਿਕਸ ਕੀਤਾ ਜਾਵੇ, ਉਹ ਵੀ ਰੱਦ ਹੋ ਗਿਆ। ਇਹਦੇ ਬਾਵਜੂਦ ਫੇਰ ਉਹਨੂੰ ਦੇਖ ਲਓ ਤੁਸੀਂ ਸਰਪੰਚ ਬਣਾਤਾ। ਜਿਹੜੇ ਲੋਕ ਪਿੰਡਾਂ ਦੀਆਂ ਜ਼ਮੀਨਾਂ ਲੁੱਟਣ ਤੇ ਲੱਗੇ ਹੋਏ ਸੀ, ਜਿਹੜੇ ਲੋਕ ਇਹਨੂੰ ਪੈਸੇ ਦੇ ਕੇ ਆ ਗਏ, ਇਹ ਸਭ ਪੈਸੇ ਦੀ ਗੇਮ ਆ ਜਿਹੜੀ ਖੇਡੀ ਗਈ ਹੈਗੀ ਆ। ਇਹ ਅਜੇ ਮਿੱਤਲ ਐਂਡ ਕੰਪਨੀ, ਨੀਨਾ ਮਿੱਤਲ ਐਂਡ ਕੰਪਨੀ, ਉਹਨਾਂ ਦਾ ਸਪੁੱਤਰ, ਅੱਜ ਤਿੰਨਾਂ ਨੇ ਮਿਲ ਕੇ ਕੱਲ੍ਹ ਦਾ ਨਾਸ ਮਾਰ ਕੇ ਰੱਖਤਾ ਲੋਕਤੰਤਰ ਦਾ ਇੱਥੋਂ। ਤਾਂ ਇਹ ਰਾਜਪੁਰੇ ਦੀ ਹਿਸਟਰੀ ਦੇ ਅੰਦਰ ਇੱਕ ਕਾਲਾ ਦਿਨ ਅੱਜ ਦਾ ਦਿਨ ਲਿਖਿਆ ਜਾਏਗਾ ਔਰ ਲੋਕ ਚੇਤੇ ਰੱਖਣਗੇ ਕਿ ਆਮ ਆਦਮੀ ਪਾਰਟੀ ਨੇ ਕੀ ਹਸ਼ਰ ਜਿਹੜਾ ਕੀਤਾ ਹੈਗਾ। ਇਹਦੇ ਵਿੱਚ ਜਿੰਨੇ ਲੋਕ ਖੜੇ ਇੱਥੇ, ਇਹ ਮੈਜੋਰਟੀ 'ਚ ਉਹ ਲੋਕ ਆ ਜਿਨ੍ਹਾਂ ਨੇ 2022 'ਚ ਇਹਨਾਂ ਨੂੰ ਵੋਟ ਪਾਈ ਸੀ। ਮੈਂ ਤੁਹਾਨੂੰ ਦੱਸਾਂ, ਅੱਜ ਉਹਨਾਂ ਨੂੰ ਇਹਨਾਂ ਨੇ ਸੜਕਾਂ ਤੇ ਬਿਠਾਤਾ।
ਪ੍ਰਧਾਨ ਸਾਹਿਬ, ਕਿਉਂ ਕਾਗਜ਼ ਰੱਦ ਕਰਾ ਰਹੇ? ਤੁਹਾਡਾ ਕੀ ਕਹਿਣਾ ਇਹਦੇ ਪ੍ਰਤੀ?
ਇਹਨਾਂ ਦੇ ਕੈਂਡੀਡੇਟ ਜਿੱਤ ਨਹੀਂ ਸੀ ਰਹੇ, ਲੋਕ ਇੱਕ ਪਾਸੇ ਹੋ ਗਏ ਸੀ ਸਾਰੇ, ਪਰ ਜਦ ਇਹਨਾਂ ਨੇ ਦੇਖਿਆ ਕਿ ਨਹੀਂ ਜਿੱਤ ਸਕਦੇ। ਪਰ ਮੈਂ ਹੁਣ ਤੁਹਾਡੇ ਰਾਹੀਂ ਜ਼ਰੂਰ ਕਹਾਂਗਾ ਲੋਕਾਂ ਨੂੰ ਕਿ ਇਹਦੇ ਜਿਹੜੇ ਬੰਦੇ ਨੇ ਧੱਕੇ ਤੇ ਘਰੇ ਬੈਠੇ ਜਿਤਾਏ ਆ, ਉਹਨਾਂ ਦਾ ਸਮਾਜਿਕ ਬਾਈਕਾਟ ਕਰੋ ਪਿੰਡਾਂ ਦੇ ਅੰਦਰ ਅਤੇ ਨੀਨਾ ਮਿੱਤਲ ਦੇ ਖਿਲਾਫ ਨਾ ਮਿਲਵਰਤਨ ਲਹਿਰ ਚਲਾਓ ਪਿੰਡਾਂ 'ਚ ਵੀ, ਜਿੱਥੇ ਵੀ ਇਹ ਜਾਂਦੀ ਆ ਇਹਦਾ ਘਿਰਾਓ ਕਰੋ ਔਰ ਇਹਨੂੰ ਵੜਨ ਨਾ ਦਿਓ। ਮੈਂ
ਜਿਹੜੇ ਕਾਗਜ਼ ਫਾੜੇ ਗਏ ਆ ਕਈਆਂ ਦੇ ਔਰ ਅੰਦਰ ਵੜਨ ਨਹੀਂ ਦਿੱਤਾ ਗਿਆ, ਕਾਗਜ਼ ਭਰਨ ਵਾਸਤੇ ਮਾਰਕੁੱਟ ਕੀਤੀ ਗਈ ਹੈ, ਉਹਦੇ ਬਾਰੇ ਕੀ ਤੁਹਾਨੂੰ ਸ਼ਿਕਾਇਤ?
ਮੈਂ ਨਹੀਂ, ਗੁੰਡਾਗਰਦੀ ਕੀਤੀ ਹੈ ਇਹਨਾਂ ਨੇ ਜੀ, ਔਰ ਪੁਲਿਸ ਦੀ ਸਹਾਇਤਾ ਕੀਤੀ ਗਈ ਹੈ ਗੁੰਡਾਗਰਦੀ।
ਪਰਸੋਂ ਤੋਂ ਮੈਂ ਸ਼ੁਰੂ ਕਰਦਾ ਆਪਣਾ, ਤੁਹਾਨੂੰ ਪਹਿਲਾਂ ਵੀ ਤੁਹਾਡੇ ਚੈਨਲ ਰਾਹੀਂ ਅਸੀਂ ਦਰਸਾਈ ਸੀ ਗੱਲ ਇਹ। ਪਰਸੋਂ ਸਾਡੇ ਬੰਦੇ ਜਦੋਂ ਮੁੰਡੇ ਲੱਗੇ ਅੰਦਰ, ਨਵੇਂ ਬੱਚੇ ਸੀ, ਉਹ ਫਾਰਮ ਐਡਮਿਟ ਕਰਨ ਵਾਸਤੇ, ਇਹਨਾਂ ਦੇ ਗੁੰਡਿਆਂ ਨੇ, ਆਪ ਵਾਲਿਆਂ ਨੇ, ਉਹ ਕਾਕੂ ਜਿਹਾ ਹੈਗਾ ਬਦਮਾਸ਼ ਬਣਦਾ, ਲਟੇਰੇ ਬੰਦਾ ਜੀ, ਗੁਰੂ ਘਰ ਤੋਂ ਕੱਢਿਆ ਹੋਇਆ, ਗੁਰੂ ਘਰ ਦੇ ਪੈਸੇ ਖਾ ਗਿਆ ਉਹ। ਉਸ ਬੰਦੇ ਨੇ ਫੜ ਕੇ ਉਹਨਾਂ ਨੇ ਇੱਕ ਦੋ ਸਲਿੱਪ ਜੋ ਮਿਲੀ ਸੀ ਉਹ ਪਾੜੀ, ਬਾਕੀ ਦੀਆਂ ਫਾਈਲਾਂ ਸੀ ਜਿਹੜੀਆਂ ਉਹ ਲੈ ਕੇ ਪਾੜੀਆਂ। ਪੁਲਿਸ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਖੜੀ ਦੇਖਦੀ ਰਹੀ ਹੈ। ਤੇ 5 ਨੰਬਰ ਕਮਰਾ ਜਿੱਥੇ ਐਡਮਿਟ ਹੋਣਾ ਸੀ, ਅਸੀਂ ਲਾਈਵ ਕੈਮਰੇ ਤੇ ਦਿਖਾਇਆ, ਆਪ ਜੀ ਨੂੰ ਵੀਡੀਓ ਦੇ ਦਾਂਗੇ। ਬਾਕੀ ਕਮਰੇ ਖੁੱਲ੍ਹੇ ਹੈ, 5 ਨੰਬਰ ਬੰਦ ਹੈ। ਕੋਈ ਉਹਨਾਂ ਨੇ ਸਾਡਾ ਫਾਰਮ ਨਹੀਂ ਲਿਆ, ਜਿਹੜਾ ਲਿਆ ਉਹ ਅੱਜ ਕੈਂਸਲ ਕਰਤਾ, ਪਹਿਲਾਂ ਲਿਆ ਸੀ ਉਹ ਉਸ ਤੱਕ। ਹਾਂਜੀ, ਉਸ ਤੋਂ ਅਗਲੇ ਦਿਨ ਅਸੀਂ ਐਲੀਗੇਸ਼ਨ ਲਾਉਣ ਵਾਸਤੇ ਗਏ, ਸਾਨੂੰ ਉਹ ਸਲਿੱਪ ਨਹੀਂ ਦਿੱਤੀ ਗਈ ਕਿਹੜੇ ਕਿਹੜੇ ਕੈਂਡੀਡੇਟ ਖੜ੍ਹੇ ਹੈ।
ਕੀ ਮੰਗਾਂ ਰੱਖਦੇ ਹੋ?
ਅਸੀਂ ਫਿਰ ਜਦੋਂ ਭੱਜ ਨੱਠ ਕਰਕੇ ਕੁਛ ਨਾ ਬਣਿਆ, ਉਹ ਜਿਹੜੀ ਲਿਸਟ ਸੀ ਨਾ ਡਿਫਾਲਟਰ ਬੰਦਿਆਂ ਦੀ ਪਿੰਡ ਦੀ, ਉਹ ਅਸੀਂ ਸਾਰੀ ਜਾਰੀ ਕਰਕੇ ਉਹਦੇ 'ਤੇ ਲਿਖਤਾ, ਇਹਨਾਂ ਬੰਦਿਆਂ ਵਿੱਚੋਂ ਕੋਈ ਕੈਂਡੀਡੇਟ ਖੜ੍ਹਦਾ, ਇਹਨਾਂ ਦਾ ਮਾਂ ਬਾਪ ਆਸ਼ਰਿਤ ਸਭ ਦੀ ਕੈਂਸਲ ਕੀਤੀ ਜਾਵੇ। ਸਾਡੀ ਉਹ ਲਈ ਗਈ। ਸਿਟੀ SHO ਥਾਣੇਦਾਰ ਮੈਨੂੰ ਪਹਿਲਾਂ ਗਰਮ ਹੋ ਕੇ ਬੋਲਿਆ ਥਾਣੇ ਦੇ ਵਿੱਚੋਂ, ਜਦੋਂ ਮੇਰੇ ਸਾਹਮਣੇ ਆਇਆ, ਪਰ ਫਿਰ ਉਹਨੇ ਮੇਰੇ ਫਾਰਮ ਐਡਮਿਟ ਕਰਾਏ ਹੈ। ਉਹ ਆਪ ਵਾਲੇ ਬੰਦੇ ਫਿਰ ਅੰਦਰ ਬੈਠੇ ਸੀ। ਮੈਂ ਪਹਿਲੀ ਸ਼ਰਤ ਰੱਖੀ ਵੀ ਇਹਨਾਂ ਨੂੰ ਬਾਹਰ ਕੱਢੋ। ਉਹ ਬਾਹਰ ਕੱਢੇ ਗਏ, ਮੇਰੇ ਫਾਰਮ ਲਏ, ਫਾਰਮ ਲੈ ਕੇ ਪਾੜ ਕੇ ਉਹ ਫਾਰਮ WhatsApp 'ਤੇ ਪਾਤੇ। ਮੈਂ ਤੁਹਾਨੂੰ ਉਹਦੀ ਪਿਕਚਰ ਦੇ ਦਿੰਦਾ, ਉਹ WhatsApp ਤੇ ਪਾ ਤੇ ਪਾੜ ਕੇ ਵੀ ਜਾਓ ਆਪਣਾ ਕੰਮ ਕਰੋ। ਗੁੰਡਾਗਰਦੀ ਨੰਗੀ ਹੈ, ਕੋਈ ਆਮ ਆਦਮੀ ਪਾਰਟੀ ਨਹੀਂ, ਇਹ ਲਟੇਰੇ ਹੈ, ਦਿੱਲੀ ਤੋਂ ਆਈ ਵੀ ਹੈ ਇਹ, ਇਹਨਾਂ ਨੇ ਵਾਪਸ ਜਾਣਾ ਤੁਹਾਨੂੰ ਲੁੱਟ ਕੇ।
ਸਹੀ ਲਿਸਟਾਂ ਆਊਟ ਕਰੀਆਂ ਜਾਣ, ਪਿੰਡਾਂ ਦੇ ਵਿੱਚ ਸਹੀ ਤਰੀਕੇ ਨਾਲ ਚੋਣ ਹੋਵੇ। ਜਿਹੜਾ ਬੰਦਾ ਚੋਣ ਜਿੱਤਦਾ ਹੈ, ਅਸੀਂ ਉਹਨੂੰ ਸਵੀਕਾਰ ਕਰਦੇ ਹਾਂ। ਬਾਕੀ ਮਾਨ ਸਾਹਿਬ ਦੀ ਸਰਕਾਰ ਹੈ, ਬਤੌਰ ਛੋਟਾ ਭਾਈ ਸਮਝ ਕੇ ਇਹ ਤੁਹਾਡੇ ਮੀਡੀਅਮ ਰਾਹੀਂ ਕਹਿਣਾ ਕਿ ਧੱਕਾ ਨਹੀਂ ਹੋਣ ਦੇਣਾ। ਤੇਰੀ ਸਰਕਾਰ ਹੈ, ਵਧੀਆ ਗੱਲ ਹੈ, ਅਸੀਂ ਉਹਨਾਂ ਰਿਸਪੈਕਟ ਕਰਦੇ ਹਾਂ, ਪਰ ਜੇ ਇਹ ਧੱਕਾ ਹੋਊਗਾ ਤੇ ਅਸੀਂ ਬਰਦਾਸ਼ਤ ਨਹੀਂ ਕਰਦੇ। ਤੁਹਾਡੇ ਕੰਨੀ ਨੂੰ ਅਸੀਂ ਤਾਂ ਤੁਰੇ ਤੇ ਇਹਨਾਂ ਤੋਂ ਦੁਖੀ ਹੋ ਕੇ ਪਹਿਲਿਆਂ ਤੋਂ।